ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Japji Sahib ਜੀ ਦੀ ਚੱਲ ਰਹੀ ਲੜੀਵਾਰ ਵਿਆਖਿਆ ਅਤੇ ਵਿਚਾਰ ਦੀ ਇਸ ਅਗਲੀ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਓ ਅੱਜ Japji Sahib ਜੀ ਦੀ 30ਵੀਂ ਪੌੜੀ ਦੀ ਸਰਲ ਵਿਆਖਿਆ ਅਤੇ ਵਿਚਾਰ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਪੌੜੀ ਦਾ ਮੂਲ ਪਾਠ ਸ਼ਰਵਣ ਕਰੀਏ ਜੀ। ਵਾਹਿਗੁਰੂ ਸਾਹਿਬ ਜੀਓ। ਏਕਾ ਮਾਈ ਜੁਗਤਿ ਵਿਆਈ ਤਿਨਿ ਚੇਲੇ ਪਰਵਾਣੁ। ਇਕੁ ਸੰਸਾਰੀ ਇਕੁ ਭੰਡਾਰੀ ਇਕੁ ਲਾਏ ਦੀਬਾਣੁ। ਜਿਵ ਤਿਸੁ ਭਾਵੈ ਤਿਵੈ ਚਲਾਵੈ ਜਿਵ ਹੋਵੈ ਫੁਰਮਾਣੁ। ਓਹੁ ਵੇਖੈ ਓਨਾ ਨਦਰਿ ਨ ਆਵੈ ਬਹੁਤਾ ਏਹੁ ਵਿਡਾਣੁ। ਆਦੇਸੁ ਤਿਸੈ ਆਦੇਸੁ ਆਦਿ ਅਨੀਲ ਅਨਾਦਿ ਅਨਾਹਤਿ ਜੁਗਿ ਜੁਗਿ ਏਕੋ ਵੇਸੁ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਪਿਛਲੀਆਂ ਪੌੜੀਆਂ ਦੇ ਵਿੱਚ ਜ਼ਿਕਰ ਆ ਰਿਹਾ ਹੈ ਕਿ ਗੁਰੂ ਸਾਹਿਬ ਜੀ ਜੋਗੀਆਂ ਦਾ ਨਾਮ ਲੈ ਕੇ, ਸਿੱਧਾਂ ਦਾ ਨਾਮ ਲੈ ਕੇ ਸਾਨੂੰ ਸਮਝਾ ਰਹੇ ਹਨ ਕਿ ਕਿਸ ਤਰੀਕੇ ਦੇ ਨਾਲ ਜੋਗੀ ਆਪਣੇ ਜੀਵਨ ਨੂੰ ਜੀ ਰਹੇ ਨੇ, ਪਰ ਉਹਨਾਂ ਦਾ ਜੀਵਨ ਦਾ ਤਰੀਕਾ ਜਿਹੜਾ ਹੈ ਉਹ ਧਾਰਮਿਕ ਨਹੀਂ ਹੈ, ਸਿਰਫ ਵਿਖਾਵੇ ਵਾਲਾ ਹੈ ਅਤੇ ਰਿੱਧਾਂ ਸਿੱਧਾਂ ਜਿਹੜੀਆਂ ਨੇ ਉਹ ਇੱਕ ਤਰੀਕੇ ਨਾਲ ਅਕਾਲ ਪੁਰਖ ਨੂੰ ਚੈਲੰਜ ਕਰਨ ਵਾਲੀਆਂ ਹਨ, ਕਿਉਂਕਿ ਸਿੱਖੀ ਹੁਕਮ ਦਾ ਧਰਮ ਹੈ। ਉਸ ਅਕਾਲ ਪੁਰਖ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਚੱਲਣਾ ਜਿਹੜਾ ਹੈ ਉਹ ਸਿੱਖੀ ਦੀ ਮੂਲ ਸਿੱਖਿਆ ਹੈ ਸਾਡੀ। ਤੇ ਅੱਜ ਦੀ ਇਸ ਪੌੜੀ ਦੇ ਵਿੱਚ ਗੁਰੂ ਸਾਹਿਬ ਜੀ ਅੱਗੇ ਹੋਰ ਜ਼ਿਕਰ ਕਰ ਰਹੇ ਨੇ। ਕਹਿੰਦੇ ਨੇ ਕਿ ਇੱਥੇ ਮੰਨਿਆ ਜਾਂਦਾ ਹੈ ਕਿ ਇੱਥੇ ਤਿੰਨ ਦੇਵਤੇ ਨੇ, ਬ੍ਰਹਮਾ, ਵਿਸ਼ਨੂੰ ਅਤੇ ਮਹੇਸ਼। ਤਿੰਨਾਂ ਦੇ ਕੰਮਕਾਰ ਵੱਖਰੇ ਵੱਖਰੇ ਨੇ। ਤੇ ਇੱਥੇ ਹੁਣ ਪਹਿਲੀ ਤੁਕ 'ਚ ਗੁਰੂ ਸਾਹਿਬ ਜੀ ਕੀ ਸਾਨੂੰ ਸਮਝਾ ਰਹੇ ਨੇ? ਏਕਾ ਮਾਈ ਜੁਗਤਿ ਵਿਆਈ ਤਿਨਿ ਚੇਲੇ ਪਰਵਾਣੁ। ਕਹਿੰਦੇ ਨੇ ਕਿ ਇੱਕ ਕੋਈ ਇਸਤਰੀ ਸੀ, ਇੱਕ ਮਾਈ ਸੀ। ਕਹਿੰਦੇ ਨੇ ਕਿ ਪਤਾ ਨਹੀਂ ਕਿ ਉਹ ਕਿਸ ਜੁਗਤੀ ਦੇ ਨਾਲ ਵਿਆਹੀ ਗਈ, ਭਾਵ ਕਿ ਕਿਸ ਜੁਗਤੀ ਦੇ ਨਾਲ ਉਸਨੇ ਪ੍ਰਸੂਤ ਧਾਰਨ ਕੀਤਾ ਤੇ ਉਸਨੇ ਤਿੰਨ ਬੱਚਿਆਂ ਨੂੰ ਜਨਮ ਦਿੱਤਾ, ਤਿੰਨ ਦੇਵਤਿਆਂ ਨੂੰ ਜਨਮ ਦਿੱਤਾ, ਜਿਨ੍ਹਾਂ ਨੂੰ ਇੱਥੇ ਕਿ ਤਿੰਨ ਚੇਲੇ ਪ੍ਰਵਾਨ। ਕਹਿੰਦੇ ਨੇ ਕਿ ਉਹ ਤਿੰਨ ਬੱਚਿਆਂ ਨੇ ਅੱਗੇ ਕੀ ਡਿਊਟੀਆਂ ਲੱਗੀਆਂ? ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਬਾਣ। ਕਹਿੰਦੇ ਨੇ ਕਿ ਇੱਕ ਕੀ ਹੈ, ਸੰਸਾਰ ਨੂੰ ਬਣਾਉਂਦਾ ਪਿਆ, ਭਾਵ ਕਿ ਬ੍ਰਹਮਾ, ਜਿਹਦੇ ਬਾਰੇ ਮੰਨਿਆ ਜਾਂਦਾ ਹੈ ਕਿ ਉਹ ਸੰਸਾਰ ਨੂੰ ਕ੍ਰੀਏਟ ਕਰਦਾ ਹੈ, ਸਾਰੀ ਦੁਨੀਆ ਨੂੰ ਪੈਦਾ ਕਰਨ ਵਾਲਾ ਬ੍ਰਹਮਾ ਹੈ, ਇਹ ਮੰਨਿਆ ਜਾਂਦਾ ਹੈ।
ਇੱਕ ਭੰਡਾਰੀ, ਕਹਿੰਦੇ ਨੇ ਕਿ ਇੱਕ ਭੰਡਾਰੀ ਭਾਵ ਕਿ ਜਿਹੜਾ ਦਾਤਾਂ ਦੇਣ ਵਾਲਾ, ਰੋਟੀ ਦੇਣ ਵਾਲਾ, ਰਿਜ਼ਕ ਦੇਣ ਵਾਲਾ ਦੂਜਾ ਦੇਵਤਾ ਹੈ, ਭਾਵ ਕਿ ਵਿਸ਼ਨੂੰ, ਜਿਹੜਾ ਕਿ ਦੁਨੀਆ ਨੂੰ ਰਿਜ਼ਕ ਦੇ ਰਿਹਾ ਹੈ, ਰੋਟੀ ਦੇ ਰਿਹਾ ਹੈ, ਰਹਿਣ ਦੇ ਲਈ ਜੋ ਜ਼ਰੂਰਤਾਂ ਨੇ ਉਹਨਾਂ ਨੂੰ ਪੂਰਾ ਕਰ ਰਿਹਾ ਹੈ। ਤੇ ਤੀਸਰਾ ਦੇਵਤਾ ਇਕ ਲਾਏ ਦੀਬਾਣ, ਕਹਿੰਦੇ ਨੇ ਕਿ ਇੱਕ ਨੇ ਦੀਵਾਨ ਲਗਾਇਆ, ਇੱਕ ਨੇ ਦਰਬਾਰ ਲਗਾਇਆ, ਜਿੱਥੇ ਕਿ ਉਹ ਜੀਵਾਂ ਦਾ ਹਿਸਾਬ ਕਿਤਾਬ ਕਰਦਾ ਹੈ, ਭਾਵ ਕਿ ਮੌਤ ਦਾ ਦੇਵਤਾ। ਇਹ ਤਿੰਨ ਦੇਵਤੇ ਬ੍ਰਹਮਾ, ਵਿਸ਼ਨੂੰ ਅਤੇ ਸ਼ਿਵ, ਇਹ ਤਿੰਨਾਂ ਦੇਵਤਿਆਂ ਦੀ ਵੱਖਰੀ ਵੱਖਰੀ ਡਿਊਟੀ ਜਿਹੜੀ ਹੈ ਮੰਨੀ ਜਾਂਦੀ ਹੈ। ਇੱਕ ਸੰਸਾਰ ਨੂੰ ਬਣਾਉਣ ਵਾਲਾ, ਇੱਕ ਸੰਸਾਰ ਦੀ ਪਾਲਣਾ ਕਰਨ ਵਾਲਾ ਅਤੇ ਇੱਕ ਸੰਸਾਰ ਨੂੰ ਖਤਮ ਕਰਨ ਵਾਲਾ। ਇਹ ਤਿੰਨ ਦੇਵਤੇ ਜਿਹੜੇ ਨੇ ਉਹ ਮੰਨੇ ਜਾਂਦੇ ਨੇ। ਪਰ ਗੁਰੂ ਨਾਨਕ ਸਾਹਿਬ ਜੀ ਅੱਗੇ ਕੀ ਕਹਿੰਦੇ ਨੇ? ਜਿਵ ਤਿਸ ਭਾਵੈ ਤਿਵੈ ਚਲਾਵੈ। ਕਹਿੰਦੇ ਨੇ ਕਿ ਅਸੀਂ ਤਾਂ ਇਹ ਮੰਨਦੇ ਹਾਂ ਕਿ ਇਹ ਤਿੰਨ ਦੇਵਤੇ ਦੁਨੀਆ ਨੂੰ ਚਲਾ ਰਹੇ ਨੇ, ਪੈਦਾ ਕਰ ਰਹੇ ਨੇ ਤੇ ਦੁਨੀਆ ਦਾ ਵਿਨਾਸ਼ ਕਰ ਰਹੇ ਨੇ। ਪਰ ਗੁਰੂ ਸਾਹਿਬ ਕੀ ਕਹਿੰਦੇ ਨੇ? ਜਿਵ ਤਿਸ ਭਾਵੇ, ਕਿ ਜਿਵੇਂ ਉਸ ਅਕਾਲ ਪੁਰਖ ਪ੍ਰਮਾਤਮਾ ਨੂੰ ਭਾਉਂਦਾ ਹੈ, ਜਿਵੇਂ ਉਸ ਨੂੰ ਚੰਗਾ ਲੱਗਦਾ ਹੈ, ਜਿਵ ਤਿਸ ਭਾਵੇ, ਜਿਵੇਂ ਉਸ ਨੂੰ ਚੰਗਾ ਲੱਗਦਾ ਹੈ, ਤਿਵੈ ਚਲਾਵੈ, ਕਿ ਉਹ ਉਸੇ ਤਰੀਕੇ ਦੇ ਨਾਲ ਦੁਨੀਆ ਨੂੰ ਚਲਾ ਰਿਹਾ ਹੈ। ਇਹ ਨਹੀਂ ਕਿ ਕਿਸੇ ਦੇ ਕਹਿਣ ਤੇ ਚਲਾ ਰਿਹਾ ਹੈ, ਕਿਸੇ ਦੀ ਸਲਾਹ ਲੈ ਕੇ ਚਲਾ ਰਿਹਾ ਹੈ, ਕਿ ਜਿਵੇਂ ਪਰਮਾਤਮਾ ਨੂੰ ਚੰਗਾ ਲੱਗਦਾ ਹੈ ਉਸੇ ਤਰੀਕੇ ਦੇ ਨਾਲ ਉਸ ਪਰਮਾਤਮਾ ਜੀ ਇਸ ਦੁਨੀਆ ਨੂੰ ਚਲਾ ਰਹੇ ਨੇ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ, ਕਿ ਜਿਵੇਂ ਉਸ ਅਕਾਲ ਪੁਰਖ ਪ੍ਰਮਾਤਮਾ ਦਾ ਹੁਕਮ ਹੈ ਉਸੇ ਤਰੀਕੇ ਦੇ ਨਾਲ ਇਹ ਦੁਨੀਆ ਜਿਹੜੀ ਹੈ ਚੱਲ ਰਹੀ ਹੈ। ਕਿਸੇ ਦੇ ਕਹਿਣ ਦੇ ਉੱਤੇ, ਕਿਸੇ ਦੀ ਸਲਾਹ ਦੇ ਨਾਲ ਇਹ ਕਾਰ ਵਿਹਾਰ ਨਹੀਂ ਚੱਲ ਰਿਹਾ। ਉਹ ਵੇਖੈ ਓਨਾ ਨਦਰ ਨ ਆਵੈ, ਬਹੁਤਾ ਇਹ ਵਿਡਾਣ। ਕਹਿੰਦੇ ਅਕਾਲ ਪੁਰਖ ਪ੍ਰਮਾਤਮਾ ਵਾਹਿਗੁਰੂ ਜੀ ਇਹ ਤਿੰਨਾਂ ਨੂੰ ਦੇਖਦੇ ਪਏ ਨੇ, ਬ੍ਰਹਮਾ, ਵਿਸ਼ਨੂੰ, ਮਹੇਸ਼ ਜੀ ਨੂੰ, ਸ਼ਿਵ ਜੀ ਨੂੰ। ਅਕਾਲ ਪੁਰਖ ਪ੍ਰਮਾਤਮਾ ਜੀ ਕਹਿੰਦੇ ਨੇ ਕਿ ਸਾਰਿਆਂ ਨੂੰ ਦੇਖਦੇ ਨੇ। ਉਹ ਵੇਖੈ, ਕਹਿੰਦੇ ਨੇ ਕਿ ਉਹ ਦੇਖਦੇ ਪਏ ਨੇ, ਓਨਾ ਨਦਰ ਨਾ ਆਵੇ, ਕਿ ਇਹ ਤਿੰਨਾਂ ਦੇਵਤਿਆਂ ਨੂੰ ਪ੍ਰਮਾਤਮਾ ਜੀ ਨਹੀਂ ਨਜ਼ਰ ਆ ਰਹੇ। ਪ੍ਰਮਾਤਮਾ ਜੀ ਸਾਰਿਆਂ ਨੂੰ ਦੇਖਦੇ ਪਏ ਨੇ, ਪਰ ਪ੍ਰਮਾਤਮਾ ਨੂੰ ਕੋਈ ਵੀ ਨਹੀਂ ਦੇਖ ਪਾ ਰਿਹਾ। ਇਸ ਤੁਕ ਦਾ ਅਰਥ ਇਹ ਹੈ ਕਿ ਉਹ ਵੇਖੈ ਓਨਾ ਨਦਰ ਨਾ ਆਵੇ। ਪਰਮਾਤਮਾ ਜੀ ਸਾਰਿਆਂ ਨੂੰ ਦੇਖਦੇ ਪਏ ਨੇ, ਪਰ ਬਾਕੀ ਸਾਰੇ ਜਣੇ ਰਲ ਕੇ ਵੀ ਪਰਮਾਤਮਾ ਨੂੰ ਨਹੀਂ ਦੇਖ ਸਕਦੇ। ਬਹੁਤਾ ਇਹ ਵਿਡਾਣ। ਕਹਿੰਦੇ ਨੇ ਕਿ ਇਹ ਗੱਲ ਬਹੁਤ ਹੀ ਅਚਰਜ ਵਾਲੀ ਹੈ, ਬੜੀ ਹੈਰਾਨੀ ਵਾਲੀ ਹੈ ਕਿ ਪਰਮਾਤਮਾ ਜੀ ਤਾਂ ਸਭ ਨੂੰ ਦੇਖਦੇ ਪਏ ਨੇ, ਪਰ ਬਾਕੀ ਕਹਿੰਦੇ ਹੋਏ ਵੱਡੇ ਵੱਡੇ ਦੇਵਤੇ ਵੀ ਪਰਮਾਤਮਾ ਜੀ ਨੂੰ ਦੇਖ ਨਹੀਂ ਸਕਦੇ। ਆਦੇਸ ਤਿਸੈ ਆਦੇਸ, ਕਹਿੰਦੇ ਨੇ ਕਿ ਸਾਡਾ ਨਮਸਕਾਰ, ਮੇਰਾ ਨਮਸਕਾਰ ਉਸੇ ਨੂੰ ਹੈ, ਉਸ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਨੂੰ ਹੈ, ਜਿਸ ਨੇ ਇਸ ਸਾਰੇ ਕਾਰ ਵਿਹਾਰ ਨੂੰ ਪੈਦਾ ਕੀਤਾ। ਮੈਂ ਗੋਰਖਨਾਥ ਨੂੰ ਨਮਸਕਾਰ ਨਹੀਂ ਕਰ ਰਿਹਾ, ਮੇਰਾ ਨਮਸਕਾਰ ਉਸ ਅਕਾਲ ਪੁਰਖ ਪਰਮਾਤਮਾ ਨੂੰ ਹੈ। ਕਿਸ ਅਕਾਲ ਪੁਰਖ ਪਰਮਾਤਮਾ ਨੂੰ? ਜਿਹੜਾ ਕਿ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ, ਜਿਹੜਾ ਕਿ ਹਮੇਸ਼ਾ ਮੁੱਢ ਤੋਂ ਇੱਥੇ ਮੌਜੂਦ ਹੈ, ਕਿਸੇ ਤਰ੍ਹਾਂ ਦੇ ਦਾਗ ਤੋਂ ਰਹਿਤ ਹੈ। ਕਹਿੰਦੇ ਨੇ ਕਿ ਜਿਸ ਦੇ ਮੁੱਢ ਦਾ ਸਾਨੂੰ ਜਾਣਕਾਰੀ ਨਹੀਂ ਕਿ ਉਹ ਕਦੋਂ ਸ਼ੁਰੂ ਹੋਇਆ, ਜਿਸ ਨੂੰ ਕੋਈ ਸੱਟ, ਕੋਈ ਚੋਟ, ਕੋਈ ਦੁੱਖ ਪਹੁੰਚਾਇਆ ਨਹੀਂ ਜਾ ਸਕਦਾ ਤੇ ਜੁਗਾਂ ਜੁਗਾਂ ਤੋਂ ਇੱਕੋ ਹੀ ਵੇਸ ਦੇ ਵਿੱਚ ਜਿਹੜਾ ਅਕਾਲ ਪੁਰਖ ਚੱਲ ਰਿਹਾ, ਕਹਿੰਦੇ ਨੇ ਕਿ ਉਸ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਨੂੰ ਸਾਡਾ ਨਮਸਕਾਰ ਹੈ। ਤੇ ਇਤਨੇ ਕੁ ਹੀ ਸ਼ਬਦਾਂ ਦੇ ਨਾਲ ਅੱਜ ਦੀ ਇਸ ਪੌੜੀ ਦੀ ਇੱਥੇ ਹੀ ਸਮਾਪਤੀ। ਭੁੱਲਾਂ ਚੁੱਕਾਂ ਦੀ ਖਿਮਾ ਤੇ ਆਓ ਫਤਿਹ ਦੀ ਸਾਂਝ ਦੇ ਨਾਲ ਇਸ ਵੀਡੀਓ ਦੀ ਸਮਾਪਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।